ਅੱਜ ਅਸੀਂ ਭਾਰਤੀ ਜਨਤਾ ਪਾਰਟੀ ਅ, ਵੱਲੋਂ ਪੂਰੇ ਦੇਸ਼ ਵਿੱਚ ਆਤੰਕਵਾਦੀ ਤੇ ਪਾਕਿਸਤਾਨ ਸਰਕਾਰ ਦਾ ਅ, ਪੁਤਲਾ ਫੂਕਿਆ ਹੈ। ਤੇ ਅਸੀਂ ਜਿਹੜੀ ਕੱਲ ਸ਼੍ਰੀਨਗਰ pahalgam ਵਿੱਚ ਇਹ ਜਿਹੜੀ ਇਹ ਦੁਰਘਟਨਾ ਹੋਈ ਹੈ, ਇਹ ਦੁਰਘਟਨਾ ਕੀ, ਜਿਹੜਾ ਇਹ ਆਤੰਕਵਾਦੀਆਂ ਵੱਲੋਂ ਹਮਲਾ ਹੋਇਆ, ਜਿਹੜੇ ਸ- ਛੱਬੀ ਬੰਦੇ ਸ਼ਹੀਦ ਹੋਏ ਨੇ, ਅਸੀਂ ਜਿਹੜੇ ਇਹਦੀ ਪੂਰੀ ਪੂਰਨ ਜ਼ੋਰ ਤੇ ਨਿੰਦਾ ਕਰਦੇ ਹਾਂ ਤੇ ਮੈਂ ਨਾਲ ਹੀ ਦੁ- ਦੁੱਖ ਦਾ ਪ੍ਰਗਟਾਵਾ ਵੀ ਕਰਦਾ ਤੇ ਮੈਂ ਆਪਣਾ ਅ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਤੇ ਪਿੱਛੇ ਪਰਿਵਾਰ ਵਾਲਿਆਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ। ਤੇ ਇਹਦੀ ਅਸੀਂ ਪੂਰੀ ਚ- ਪੁਰਜ਼ੋਰ ਤੇ ਪੂਰੀ ਨਿੰਦਾ ਕਰਦੇ ਹਾਂ। ਦੇਖੋ, ਬਿਲਕੁਲ ਸਹੀ ਗੱਲ ਹੈ ਵੀ ਦੇਸ਼ ਪ- ਨੂੰ ਅ, ਦੇਸ਼ ਦੇ ਲੋਕਾਂ ਨੂੰ ਗੁੱਸਾ ਹੋਣਾ ਬਿਲਕੁਲ ਜਾਇਜ਼ ਹੈ। ਤੇ ਕੱਲ ਮੈਂ ਆਪਣਾ ਮਾਨਯੋਗ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਜਦੋਂ ਪਤਾ ਲੱਗਿਆ ਤੇ ਉਹ ਨਾਲ ਦੀ ਨਾਲ ਉੱਥੇ ਸ਼੍ਰੀਨਗਰ pahalgam ਵਿੱਚ ਪਹੁੰਚੇ ਵੀ ਨੇ। ਤੇ ਮੈਨੂੰ ਪੂਰੀ ਆਸ ਹੈ ਵੀ ਇਹਦਾ ਅਸੀਂ ਇਹ, ਪ- ਭਾਰਤ ਸਰਕਾਰ ਪੂਰਾ ਇਹਦਾ ਮੂੰਹ ਤੋੜ ਜਵਾਬ ਦੇਗੀ। ਤੇ ਮਾਨਯੋਗ ਪ੍ਰਧਾਨ ਮੰਤਰੀ ਅਸੀਂ ਨਰਿੰਦਰ ਮੋ ਨਰਿੰਦਰ ਮੋਦੀ ਜੀ ਦੀ ਪ੍ਰਸ਼ੰਸਾ ਕਰਦੇ ਹਾਂ, ਜਿਹੜਾ ਕਿ ਆਪਣਾ ਦੌਰ ਅ, ਦੌਰਾ ਛੋੜ ਕੇ ਆਪਣੇ ਇੱਥੇ ਇੰਡੀਆ 'ਚ ਵਾਪਸ ਆ ਗਏ। ਤੇ ਮੈਂ ਇਹ ਗੱਲ ਕਹਿ ਸਕਦਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਪ੍ਰਸ਼ੰਸਾ ਕਰਦਾ ਵੀ ਜਿਹੜੀ ਉਹ ਆਪਣੇ ਦੇਸ਼ ਦੀ ਜਨਤਾ ਵਾਸਤੇ ਪੂਰਾ ਖਿਆਲ ਰੱਖਦੇ ਨੇ, ਮੈਂ ਉਹਨਾਂ ਦੀ ਪ੍ਰਸ਼ੰਸਾ ਵੀ ਕਰਦਾ।